ਇੱਕ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। balwant singh rajoana ਨੂੰ ਪੈਰੋਲ ਮਿਲ ਗਈ ਹੈ। ਜੀ ਹਾਂ, ਹਾਈ ਕੋਰਟ ਦੇ ਵੱਲੋਂ balwant singh rajoana ਨੂੰ ਪੈਰੋਲ ਦੇ ਦਿੱਤੀ ਗਈ ਹੈ। rajoana jail ਤੋਂ ਬਾਹਰ ਆਉਣਗੇ। ਕੱਲ ਸਵੇਰੇ 11 ਵਜੇ jail ਤੋਂ ਬਾਹਰ ਆਉਣਗੇ rajoana। ਹਾਲਾਂਕਿ ਇਹ ਪੈਰੋਲ ਸਿਰਫ 3 ਘੰਟੇ ਦੀ ਹੀ ਹੈ। ਹਾਈ ਕੋਰਟ ਨੇ ਭਰਾ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਇਜਾਜ਼ਤ ਦਿੱਤੀ ਹੈ। ਕੱਲ ਸਵੇਰੇ 11 ਵਜੇ ਤੋਂ 2 ਵਜੇ ਤੱਕ ਦੀ ਇਜਾਜ਼ਤ ਮਿਲੀ ਹੈ ਪੈਰੋਲ ਦੀ। ਤਾਂ ਪੈਰੋਲ ਦੀ ਇਜਾਜ਼ਤ ਮਿਲੀ ਹੈ। balwant singh rajoana ਕੱਲ jail ਤੋਂ ਬਾਹਰ ਆਉਣਗੇ। ਇੱਕ ਪਾਸੇ ਸੁਪਰੀਮ ਕੋਰਟ ਦੇ ਵਿੱਚ ਪੂਰਾ ਮਾਮਲਾ ਚੱਲ ਰਿਹਾ ਹੈ। ਸੁਪਰੀਮ ਕੋਰਟ ਦੇ ਵਿੱਚ ਇੱਕ ਦਿਨ ਪਹਿਲਾਂ ਵੀ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਅਦਾਲਤ ਦੇ ਵੱਲੋਂ ਰਾਸ਼ਟਰਪਤੀ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ 2 ਹਫ਼ਤਿਆਂ ਦੇ ਵਿੱਚ rajoana ਦੀ ਜਿਹੜੀ ਪਟੀਸ਼ਨ ਹੈ ਉਸ ਦੇ ਉੱਤੇ ਕੋਈ ਫੈਸਲਾ ਕਰੋ। ਦਰਅਸਲ ਜਿਹੜੀ ਫਾਂਸੀ ਦੀ ਸਜ਼ਾ ਹੈ ਉਸ ਨੂੰ ਉਮਰ ਕੈਦ ਦੇ ਵਿੱਚ ਬਦਲਣ ਦੀ ਜਿਹੜੀ ਅਪੀਲ ਕੀਤੀ ਗਈ ਹੈ ਤੇ ਤਰਕ ਦਿੱਤਾ ਗਿਆ ਹੈ ਕਿ ਸਮੇਂ ਦੇ ਉੱਤੇ ਜਿਹੜੀ ਸਜ਼ਾ ਹੈ ਉਸ ਦੇ ਉੱਤੇ ਫੈਸਲਾ ਲੈਣ 'ਚ ਸਰਕਾਰ ਸਮਰੱਥ ਰਹੀ ਹੈ, ਇਸ ਕਰਕੇ ਅਧਿਕਾਰ ਬਣਦਾ ਹੈ ਕਿ ਹੁਣ ਫਾਂਸੀ ਵਾਲੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤਾ ਜਾਵੇ। balwant singh rajoana ਦੇ ਭਰਾ ਦੀ ਮੌਤ ਹੋਈ ਸੀ, ਉਹਨਾਂ ਦਾ ਭੋਗ ਹੈ ਤੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਹਾਈ ਕੋਰਟ ਨੇ ਇਜਾਜ਼ਤ ਦਿੱਤੀ ਹੈ balwant singh rajoana ਨੂੰ। ਕਾਬਲੇ ਗੌਰ ਹੈ ਕਿ rajoana ਬੇਅੰਤ ਸਿੰਘ ਕਤਲ ਕਾਂਡ ਦੇ ਵਿੱਚ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਕਈ ਦਹਾਕਿਆਂ ਤੋਂ jail ਦੇ ਵਿੱਚ ਬੰਦ ਨੇ। ਇਹ ਬੰਦੀ ਸਿੰਘਾਂ ਦਾ ਜਦੋਂ ਆਪਾਂ ਨਾਮ ਲੈਂਦੇ ਹਾਂ ਜਾਂ ਜ਼ਿਕਰ ਕਰਦੇ ਹਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਆਵਾਜ਼ ਚੁੱਕਣ ਵਾਲੇ, ਉਹਨਾਂ ਦੇ ਵਿੱਚ balwant singh rajoana ਦਾ ਨਾਮ ਵੀ ਹੁੰਦਾ। ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਉਮੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਜੇ ਉਹ ਪੈਰੋਲ ਦਿੱਤੀ ਗਈ ਹੈ balwant singh rajoana ਨੂੰ?
ਦੇਖੋ, ਉਹਨਾਂ ਦੇ ਭਰਾ ਦੀ ਡੈਥ ਹੋ ਗਈ ਸੀ 14 ਨਵੰਬਰ ਨੂੰ, ਕੁਲਵੰਤ ਸਿੰਘ ਰਾਜੋਆਣਾ ਉਹਨਾਂ ਦੀ ਡੈਥ ਹੋ ਗਈ ਸੀ ਔਰ ਉਸ ਨੂੰ ਲੈ ਕੇ ਹੀ balwant singh rajoana ਨੇ ਟੈਂਪਰੇਰੀ ਪੈਰੋਲ ਦੀ ਮੰਗ ਕੀਤੀ ਸੀ, ਕਿਉਂਕਿ ਅੰਤਿਮ ਅਰਦਾਸ ਤੇ ਭੋਗ ਪੈਣਾ ਹੈ 20 ਨਵੰਬਰ ਨੂੰ ਪਿੰਡ, ਉਹਨਾਂ ਦੇ ਪਿੰਡ ਹੈ rajoana ਕਲਾਂ ਲੁਧਿਆਣਾ ਜ਼ਿਲ੍ਹੇ ਵਿੱਚ, ਔਰ ਖੁਦ ਟੈਂਪਰੇਰੀ ਪੈਰੋਲ ਮੰਗੀ ਸੀ ਕਿ ਭਾਈ ਦਾ ਭੋਗ ਹੈ ਤੇ ਉਹਨਾਂ ਦੀ ਅੰਤਿਮ ਅਰਦਾਸ ਲਈ ਕੋਰਟ ਨੂੰ ਦਰਖਾਸਤ ਕੀਤੀ ਗਈ ਸੀ ਕਿ ਉਹਨਾਂ ਨੂੰ ਕੁਝ ਘੰਟਿਆਂ ਦੀ ਇਜਾਜ਼ਤ ਦਿੱਤੀ ਜਾਵੇ। ਕੋਰਟ ਨੇ ਉਹ ਪੈਰੋਲ ਜਿਹੜੀ ਹੈ ਉਹ ਮੰਗ ਸਵੀਕਾਰ ਕਰਦੇ ਹੋਏ ਉਹਨਾਂ ਨੂੰ ਪੁਲਿਸ ਕਸਟਡੀ ਵਿੱਚ ਇਹ ਸਮਾਂ ਦਿੱਤਾ ਗਿਆ ਕਿ ਇਹ 2 ਘੰਟੇ ਦਾ ਤੁਸੀਂ ਉੱਥੇ ਜਾਓਗੇ ਔਰ ਪੁਲਿਸ ਕਸਟਡੀ ਵਿੱਚ ਹੀ ਵਾਪਸ ਲੈ ਕੇ ਉਹਨਾਂ ਨੂੰ jail ਵਿੱਚ ਲਿਆ ਜਾਏਗਾ। ਲੇਕਿਨ ਜਿਹੜੀ ਕੁਝ ਘੰਟੇ ਦੀ ਇਜਾਜ਼ਤ ਮੰਗੀ ਗਈ ਸੀ ਕਿ ਆਪਣੇ ਸਗੇ ਭਰਾ ਦੀ ਉਹਨਾਂ ਦੀ ਡੈਥ ਤੇ ਹੋਈ ਹੈ, ਭੋਗ ਤੇ ਅੰਤਿਮ ਅਰਦਾਸ ਲਈ ਸ਼ਾਮਿਲ ਹੋਣਾ ਚਾਹੁੰਦੇ ਨੇ, ਉਹ ਕੋਰਟ ਨੇ ਮੰਨਦੇ ਹੋਏ ਕੁਝ ਘੰਟੇ ਦੀ ਇਜਾਜ਼ਤ ਦਿੱਤੀ।
ਉਮੇਸ਼, ਮਤਲਬ ਇਹ ਹੋਇਆ ਕਿ jail ਤੋਂ ਲੈ ਕੇ ਲੁਧਿਆਣੇ ਜਾਣਾ ਵਾਪਸ ਆਣਾ 3 ਘੰਟੇ, ਕਿਉਂਕਿ ਇਹ ਤਾਂ 1.5 ਘੰਟੇ ਦਾ ਰਾਹ ਹੀ ਹੋਣਾ। ਮਤਲਬ ਇਹ ਸਮਝਿਆ ਜਾਵੇ ਕਿ ਉੱਥੇ 3 ਘੰਟੇ ਪਰਿਵਾਰ ਦੇ ਵਿਚਾਲੇ ਜਾਂ ਫਿਰ ਭੋਗ ਜਿੱਥੇ ਹੈ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਦੇ ਵਿਚਾਲੇ ਰਹਿਣਗੇ।
ਜੀ ਬਿਲਕੁਲ, ਜਿਹੜਾ ਉਹ ਸਮਾਂ ਹੈ ਬੇਸਿਕਲੀ ਸਾਰਾ ਪਰਿਵਾਰ ਦੇ ਵਿਚਾਲੇ ਪਲੱਸ ਭੋਗ ਅਰਦਾਸ ਸ਼ਾਮਿਲ ਹੋਣਾ ਹੈ, ਕਿਉਂਕਿ ਸਗੇ ਭਰਾ ਨੇ ਉਹਨਾਂ ਦੇ, ਔਰ ਤਾਂ ਹੀ ਕੋਰਟ ਨੇ ਮੰਗ ਦਿੱਤੀ ਹੈ, ਕਿਉਂਕਿ ਪਰਿਵਾਰਿਕ ਇੱਕ ਰਿਸ਼ਤਾ ਜਿਹੜਾ ਹੁੰਦਾ ਹੈ, ਚਾਹੇ ਉਹ ਮਾਂ ਭਾਈ ਭੈਣ ਦਾ, ਉਹ ਰਿਸ਼ਤੇਦਾਰੀ ਵਿੱਚ ਜੇ ਕੋਈ ਡੈਥ ਹੁੰਦੀ ਦੇਖਿਆ ਗਿਆ ਕਿ ਪੈਰੋਲ ਮਿਲਦੀ ਰਹੀ ਹੈ ਪਹਿਲਾਂ ਵੀ, ਔਰ ਜਿੰਨਾ ਸਮਾਂ ਕੋਰਟ ਨੇ ਦਿੱਤਾ ਹੈ ਉਹ ਪੁਲਿਸ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹਨਾਂ ਨੂੰ ਜੇਲ੍ਹ ਤੋਂ ਲੈ ਕੇ ਪਲੱਸ ਉੱਥੇ ਤੱਕ ਸਮਾਂ ਜਿਹੜਾ ਉਹਨਾਂ ਨੇ ਰਹਿਣਾ ਹੈ ਔਰ ਵਾਪਸ ਜੇਲ੍ਹ ਆਉਣਾ, ਉਹ ਸਾਰੀ ਪੁਲਿਸ ਦਾ ਹੀ ਇੱਕ ਜ਼ਿੰਮਾ ਬਣ ਜਾਂਦਾ ਹੈ।
ਬਿਲਕੁਲ।
ਇਸੇ ਕਰਕੇ ਕੋਰਟ ਨੇ ਸਪੈਸੀਫਿਕ ਉੱਥੇ ਕਿਹਾ ਵੀ ਹੈ ਕਿ ਪੁਲਿਸ ਕਸਟਡੀ ਵਿੱਚੋਂ ਲੈ ਕੇ ਪੁਲਿਸ ਕਸਟਡੀ ਵਿੱਚ ਵਾਪਸ ਉਹ ਜਾਣਗੇ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਸਾਡੇ ਸਹਿਯੋਗੀ ਜਿਸ ਤਰੀਕੇ ਨਾਲ ਜਾਣਕਾਰੀ ਦੇ ਰਹੇ ਸਨ ਕਿ ਸਵੇਰੇ 11 ਵਜੇ, ਕੱਲ ਸਵੇਰੇ 11 ਵਜੇ ਜਿਹੜੇ ਪੈਰੋਲ ਦਾ ਸਮਾਂ ਦਿੱਤਾ ਗਿਆ ਕਿ ਸ਼ੁਰੂ ਹੋਏਗਾ 11 ਵਜੇ ਔਰ ਦੁਪਹਿਰੇ 1 ਵਜੇ ਤੱਕ, 3 ਘੰਟਿਆਂ ਦੇ ਲਈ ਹੈ, 2 ਵਜੇ ਤੱਕ ਜਿਹੜੀ ਪੈਰੋਲ ਦਿੱਤੀ ਗਈ ਹੈ। rajoana ਦੇ ਭਰਾ ਨੇ ਜਿਨ੍ਹਾਂ ਦਾ 14 ਤਰੀਕ ਨੂੰ ਦੇਹਾਂਤ ਹੋ ਗਿਆ ਸੀ ਤੇ ਉਹਨਾਂ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਮੰਗੀ ਗਈ ਸੀ, ਜੋ ਅਦਾਲਤ ਦੇ ਵੱਲੋਂ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹਾ ਹੋਇਆ ਕਿ ਜਦੋਂ ਕੋਈ ਬਹੁਤ ਸੰਗੀਨ ਜੁਰਮ ਦੇ ਵਿੱਚ ਵੀ ਜੇਲ੍ਹ ਦੇ ਵਿੱਚ ਬੰਦ ਹੋਵੇ ਤਾਂ ਉਹਨਾਂ ਦੇ ਘਰ ਦੇ ਵਿੱਚ ਐਵੇਂ ਕੋਈ ਮਿਸਹੈਪ ਹੋ ਜਾਂਦੀ ਹੈ, ਤਾਂ ਫਿਰ ਅਦਾਲਤ ਦੇ ਵੱਲੋਂ ਜਿਹੜੀ ਇਜਾਜ਼ਤ ਦਿੱਤੀ ਜਾਂਦੀ ਹੈ ਕਿ ਤੁਸੀਂ ਜਾ ਕੇ ਉੱਥੇ ਸ਼ਾਮਿਲ ਹੋ ਸਕਦੇ ਹੋ। ਹਾਲਾਂਕਿ ਉਹ ਕੁਝ ਦੇਰ ਦੇ ਲਈ ਹੁੰਦੀ ਹੈ, rajoana ਕੁਝ ਦੇਰ ਦੇ ਲਈ ਹੀ ਬਾਹਰ ਆਉਣਗੇ ਤੇ ਉਸ ਤੋਂ ਬਾਅਦ ਵਾਪਸ ਉਹਨਾਂ ਨੂੰ ਜੇਲ੍ਹ ਜਾਣਾ ਹੋਵੇਗਾ। ਤਾਂ ਲੁਧਿਆਣਾ ਦੇ ਪਿੰਡ rajoana ਕਲਾਂ ਦੇ ਵਿੱਚ ਪਹੁੰਚਣਗੇ rajoana. ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਭੋਗ ਦਾ ਸਮਾਗਮ ਹੋਣਾ, ਉੱਥੇ ਹੀ ਅੰਤਿਮ ਅਰਦਾਸ ਕੀਤੀ ਜਾਣੀ ਹੈ। rajoana ਨੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਟੈਂਪਰੇਰੀ ਪੈਰੋਲ ਮੰਗੀ ਸੀ ਤੇ ਉਸ ਤੋਂ ਬਾਅਦ ਅਦਾਲਤ ਦੇ ਵੱਲੋਂ ਜਿਹੜੀ 3 ਘੰਟੇ ਦੀ ਪੈਰੋਲ ਦਿੱਤੀ ਗਈ ਹੈ। ਪੰਜਾਬ ਪੁਲਿਸ ਦੇ ਵਿੱਚ ਸੀ balwant singh rajoana, ਮਰਹੂਮ ਸੀਐਮ ਬੇਅੰਤ ਸਿੰਘ ਦੇ ਕਤਲ ਕੇਸ ਦੇ ਵਿੱਚ ਦੋਸ਼ੀ ਪਾਇਆ ਗਿਆ। ਕਾਬਲੇ ਗੌਰ ਹੈ ਕਿ 31 ਅਗਸਤ 1995 ਨੂੰ ਸਕੱਤਰੇਤ ਦੇ ਬਾਹਰ ਇੱਕ ਬੰਬ ਧਮਾਕੇ ਦੇ ਵਿੱਚ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ ਉਹ ਅੰਬੈਸਡਰ ਗੱਡੀ ਦੇ ਵਿੱਚ, ਤਾਂ ਉਸ ਦੇ ਇਲਜ਼ਾਮ balwant singh rajoana ਦੇ ਉੱਤੇ ਲੱਗੇ ਸਨ। ਹੋਰ ਮੁਲਜ਼ਮ ਵੀ ਸੀ, ਪਰ balwant singh rajoana ਨੇ ਕੋਈ ਹੋਰ ਜਿਹੜੇ ਮੁਲਜ਼ਮ ਸੀ ਉਹਨਾਂ ਨੇ ਜਿਹੜੀ ਫਾਂਸੀ ਦੀ ਸਜ਼ਾ ਉਹਨਾਂ ਨੂੰ ਹੋਈ ਤਾਂ ਉਸ ਦੇ ਉੱਤੇ ਰਹਿਮ ਦੀ ਪਟੀਸ਼ਨ ਪਾ ਕੇ ਉਸ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਵਾ ਲਿਆ, ਪਰ rajoana ਦੇ ਵੱਲੋਂ ਕੋਈ ਪਟੀਸ਼ਨ ਨਹੀਂ ਪਾਈ ਗਈ। ਹਾਲਾਂਕਿ ਐਸਜੀਪੀਸੀ ਨੇ rajoana ਦੇ ਬਿਹਾਫ ਦੇ ਉੱਤੇ ਇੱਕ ਪਟੀਸ਼ਨ ਪਾਈ ਰਾਸ਼ਟਰਪਤੀ ਦੇ ਕੋਲ ਕਿ ਤੁਸੀਂ ਮਰਸੀ ਪਟੀਸ਼ਨ ਹੈ ਤੇ ਉਸ ਦੇ ਉੱਤੇ ਗੌਰ ਕਰੋ, ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਿਆ ਜਾਵੇ, ਪਰ ਉਹ ਲਟਕਦੀ ਕਰੀਬ ਇੱਕ ਦਹਾਕੇ ਤੋਂ, ਉਸ ਦੇ ਉੱਤੇ ਵੀ ਕੋਈ ਫਾਈਨਲ ਫੈਸਲਾ ਨਹੀਂ। ਸੁਪਰੀਮ ਕੋਰਟ ਦੇ ਵਿੱਚ ਹੁਣ ਪੂਰਾ ਮਾਮਲਾ ਹੈ। ਖੈਰ ਇਹ ਦੋਵੇਂ ਡਿਫਰੈਂਟ ਮਾਮਲੇ ਨੇ। ਇੱਕ ਪਾਸੇ ਜਿਹੜਾ ਉਹਨਾਂ ਦਾ ਸਜ਼ਾ ਫਾਂਸੀ ਤੋਂ ਉਮਰ ਕੈਦ ਦੇ ਵਿੱਚ ਬਦਲਣ ਦਾ ਮਾਮਲਾ ਉਹ ਬਿਲਕੁਲ ਡਿਫਰੈਂਟ ਹੈ, ਜਿਹੜਾ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ, ਰਾਸ਼ਟਰਪਤੀ ਨੂੰ ਅਪੀਲ ਕੀਤੀ ਗਈ, ਤੇ ਦੂਜੇ ਪਾਸੇ ਇਹ ਇੱਕ ਫੈਮਿਲੀ ਮੈਟਰ ਹੈ balwant singh rajoana ਦਾ। ਸਾਡੇ ਨਾਲ ਇਸ ਸਮੇਂ ਗੁਰਚਰਨ ਸਿੰਘ ਗਰੇਵਾਲ ਜੀ ਜੁੜ ਰਹੇ ਨੇ, ਐਸਜੀਪੀਸੀ ਦੇ ਮੈਂਬਰ ਨੇ। ਬਹੁਤ ਬਹੁਤ ਸਵਾਗਤ ਹੈ ਗਰੇਵਾਲ ਸਾਹਿਬ ਤੁਹਾਡਾ। balwant singh rajoana 3 ਘੰਟਿਆਂ ਦੇ ਲਈ ਪੈਰੋਲ ਉਹਨਾਂ ਨੂੰ ਮਿਲ ਰਹੀ ਹੈ, ਉਹ ਜੇਲ੍ਹ ਤੋਂ ਬਾਹਰ ਆਉਣਗੇ।
ਬੜੀ ਅੱਛੀ ਗੱਲ ਮਹਿਸੂਸ ਹੋ ਰਹੀ ਹੈ ਕਿ 28 ਸਾਲ ਦੇ ਵਿੱਚ ਪਹਿਲਾਂ ਉਹਨਾਂ ਦੇ ਆਪਣੇ ਪਿਤਾ ਜੀ ਦੇ ਭੋਗ ਤੇ 1 ਘੰਟੇ ਦੀ ਪਰੋਲ ਮਿਲੀ ਸੀ।
ਜੀ।
ਤੇ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਕਿ 1 ਘੰਟੇ ਤੋਂ ਜਿਹੜਾ ਟਾਈਮ ਸੀਗਾ ਉਹਨਾਂ ਦਾ 12 ਤੋਂ 1 ਦਾ, ਮੰਨ ਲਓ ਉਹਨਾਂ ਦੀ ਜਿਹੜੀ ਪੁਲਿਸ ਫੋਰਸ ਸੀ ਉਹ ਪਹਿਲਾਂ ਪਹੁੰਚ ਗਈ।
ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਉਹ ਪਹਿਲਾਂ ਪਹੁੰਚ ਗਈ 12 ਵਜੇ ਤੋਂ, ਤੇ ਉਹ 15 ਮਿੰਟ ਪਹਿਲਾਂ ਪਹੁੰਚ ਗਏ, ਪਰ ਕੀ ਆ ਵੀ ਉਹਨਾਂ ਨੂੰ ਉਸ ਗੱਡੀ ਵਿੱਚੋਂ ਪੂਰੇ 12 ਵਜੇ ਉਤਰਨ ਦਾ ਅਧਿਕਾਰ ਸੀ। ਤਾਂ ਫਿਰ ਉਹ ਜਿਹੜੀ ਪੁਲਿਸ ਸੀ ਪੈਟਰੋਲ ਜਿਹੜੀ ਨਾਲ ਆਈ ਸੀ, ਉਹਨਾਂ ਨੇ ਫਿਰ ਉਹਨਾਂ ਨੂੰ ਗੇੜਾ ਕਢਾਇਆ ਉਸ ਇਲਾਕੇ ਦੀ ਸੜਕ ਤੇ, ਤੇ ਪੂਰੇ 12 ਵਜੇ ਉਹਨਾਂ ਨੂੰ ਆਪਣੀ ਗੱਡੀ ਤੋਂ ਬਾਹਰ ਕੀਤਾ। ਐਸੇ ਵਿਅਕਤੀ ਨੂੰ ਜਿਹੜਾ 28 ਸਾਲ ਦੇ ਵਿੱਚ 1 ਘੰਟੇ ਦੀ ਪਰੋਲ ਅੱਗੇ ਮਿਲੀ ਸੀ, ਮੈਂ ਕਿਹਾ ਵੀ ਤਾਂ ਮੈਂ ਕਹਿ ਰਿਹਾ ਕਿ ਸੰਤੁਸ਼ਟੀ ਦਾ ਇਜ਼ਹਾਰ ਕਰ ਰਿਹਾ ਕਿ ਅੱਗੇ ਨਾਲੋਂ ਵਾਧਾ ਹੋ ਗਿਆ, ਹੁਣ 3 ਘੰਟੇ ਦੀ ਮਿਲ ਗਈ ਆ।
ਜੀ।
ਚਲੋ ਦੇਖੋ, ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਵੱਡੇ ਭਰਾ ਜਿਨ੍ਹਾਂ ਨੇ ਬਹੁਤ ਵੱਡਾ ਦੁੱਖ ਕੱਟਿਆ, ਉਹਨਾਂ ਦੇ ਇਹ ਇਸ ਕਰਕੇ ਵਿਚਾਰੇ ਬਹੁਤ ਜ਼ਿਆਦਾ ਉਹ ਅਕਾਲ ਚਲਾਣਾ ਕਰਕੇ ਬੜੀ ਵੱਡੀ ਜਿਵੇਂ ਕਹਿੰਦੇ ਨੇ ਦੁੱਖ ਦੀ ਗੱਲ ਆ ਪਰਿਵਾਰ ਤੇ 3 ਘੰਟੇ ਦੀ ਪਰੋਲ ਦਿੱਤੀ ਜਾ ਰਹੀ ਆ। ਪਰ ਇੱਥੇ ਭਾਵੇਂ ਕਿ ਤੁਹਾਡਾ ਸਵਾਲ ਨਹੀਂ ਹੈਗਾ, ਪਰ ਇੱਕ ਆਮ ਆਵਾਮ ਇੱਕ ਸਵਾਲ ਜ਼ਰੂਰ ਕਰਦਾ ਕਿ ਇੱਕ ਪਾਸੇ ਜਿਹੜਾ ਸੌਦਾ ਸਾਧ ਆ ਉਹ ਕਿੰਨੀ ਵਾਰ ਕਿੰਨੀ ਵਾਰ ਮਤਲਬ ਦਰਜਨਾਂ ਵਾਰ ਉਹ ਬਾਹਰ ਆ ਚੁੱਕਿਆ, ਜਦੋਂ ਕਿ ਬੜਾ ਹੀ ਇੱਕ ਮਾੜੇ ਕ੍ਰਾਈਮ ਦੇ ਵਿੱਚ ਉਹ ਬੰਦਾ ਫਸਿਆ ਹੋਇਆ।
ਜੀ।
ਤੇ ਇੱਕ ਇਹ ਵਿਅਕਤੀ ਜਿਹੜਾ ਕਿ ਅੱਜ ਤੱਕ ਜੇਲ੍ਹ ਦੇ ਅੰਦਰ, ਜੇਲ੍ਹ ਦੇ ਰਿਕਾਰਡ ਚੋਂ ਕੱਢਿਆ ਜਾਵੇ ਕਿ ਇਸ ਤੋਂ ਵਧੀਆ ਜਿਵੇਂ ਕਹਿੰਦੇ ਨਾ ਵੀ ਬੰਦਾ ਆਚਰਣ ਵਾਲਾ ਕੋਈ ਨਹੀਂ ਹੈਗਾ, ਮਤਲਬ ਇਹਨੂੰ ਇਸ ਗੱਲ ਤੇ ਟੌਪ ਪ੍ਰਾਇਓਰਟੀ ਆ। ਸੋ ਉਸ ਨੂੰ ਪਰੋਲ ਜਿਹੜੀ ਆ ਅੱਜ ਦੂਸਰੀ ਵਾਰ ਜਿਹੜੀ ਇਹ ਦਿੱਤੀ ਜਾ ਰਹੀ ਆ। ਕੱਲ ਨੂੰ 20 ਤਰੀਕ ਨੂੰ ਉਹ ਆਪਣੇ ਜਿਹੜੇ ਪਿੰਡ rajoana ਵਿਖੇ ਆ ਰਹੇ ਨੇ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਪੈਰੋਲ ਹੈ ਉਹ ਸਿਰਫ 3 ਘੰਟਿਆਂ ਦੀ ਕਿਉਂ, ਇਸ ਤੋਂ ਜ਼ਿਆਦਾ ਹੋਣੀ ਚਾਹੀਦੀ ਸੀਗੀ? ਜੇ ਰਾਮ ਰਹੀਮ ਨੂੰ ਮਿਲ ਸਕਦੀ ਹੈ ਕਦੇ 21 ਦਿਨ ਦੀ, ਕਦੇ 10 ਦਿਨ ਦੀ, ਤਾਂ ਫਿਰ rajoana ਨੂੰ ਕਿਉਂ ਨਹੀਂ?
ਬਿਲਕੁਲ ਬਿਲਕੁਲ, ਇਹ ਤਾਂ ਇੱਕ ਸਵਾਲ ਆ ਨਾ ਜੀ, ਜਿਹੜਾ ਸਵਾਲ ਇਸ ਗੱਲ ਦੀ ਮੰਗ ਕਰਦਾ ਕਿ ਕਿਉਂ ਇਹ ਸਾਡੇ ਸਿੱਖ ਜਿਹੜਾ ਰਾਜਸੀ ਸਿੱਖ ਕੈਦੀ ਆ ਜਿਹੜਾ, ਉਹਦੇ ਨਾਲ ਇਹ ਵਿਤਕਰਾ ਕਿਉਂ ਹੈ, ਜਦੋਂ ਕਿ ਇੱਕ ਕ੍ਰਿਮੀਨਲ ਜਿਹੜਾ ਵਾ ਉਹ ਰਾਜਸੀ ਨਹੀਂ ਹੈਗਾ, ਉਹਦੇ ਨਾਲ ਜਿਹੜਾ ਵਾ ਉਹ ਜਿਵੇਂ ਉਹਨੂੰ ਇੰਨੀ ਵੱਡੀ ਰਾਹਤ ਦਿੱਤੀ ਜਾ ਰਹੀ ਹੈ ਕਿਉਂਕਿ ਵੋਟਾਂ ਦੇ ਵਿੱਚ ਉਹ ਉਹਨਾਂ ਨੂੰ ਵੋਟ ਦੇ ਲਈ ਸਹਾਈ ਹੁੰਦਾ।
ਹੂੰ ਜੀ। ਹੂੰ
ਸੋ ਅੱਜ ਦੇ ਸਮੇਂ ਦੇ ਅੰਦਰ ਇਸ ਲੋਕਤੰਤਰ ਦੇ ਵਿੱਚ ਵੋਟ ਜਿਹੜਾ ਵੀ ਦਵਾਲਦੇ ਉਹ ਭਾਵੇਂ ਕਿਹੋ ਜਿਹਾ ਵੀ ਕਿਉਂ ਨਾ ਹੋਵੇ, ਉਸ ਦੇ ਲਈ ਜਿਹੜਾ ਕਾਨੂੰਨ ਜਿਹੜਾ ਵਾ ਉਹਦੀ ਜਿਹੜੀ ਆ ਉਹ ਹਮਾਇਤ ਵੀ ਕਰਦਾ ਤੇ ਉਹਦੇ ਲਈ ਸਹੂਲਤ ਵੀ ਦਿੰਦਾ।
ਹੂੰ ਹੂੰ
ਸੋ ਚਲੋ ਫਿਰ ਵੀ ਦੇਰ ਆਏ ਦਰੁਸਤ ਆਏ, ਦੂਸਰੀ ਵਾਰ ਪਹਿਲੇ ਨਾਲੋਂ 2 ਘੰਟੇ ਫਾਲਤੂ ਪਰੋਲ ਦਿੱਤੀ ਜਾ ਰਹੀ ਹੈ 28 ਸਾਲਾਂ ਦੇ ਵਿੱਚ।
ਜੀ।
ਇਹ ਦੇਸ਼ ਦੇ ਕਾਨੂੰਨ ਦਾ।
ਮੈਂ ਇੱਕ ਹੋਰ ਚੀਜ਼ ਜਾਣਨੀ ਚਾਹੁੰਦਾ ਕਿ ਤੁਸੀਂ ਪਿਛਲੀ ਵਾਰ ਦੀ ਪੈਰੋਲ ਦਾ ਵੀ ਜ਼ਿਕਰ ਕਰ ਰਹੇ ਹੋ, ਕਿ ਫਿਰ ਉਹ ਬਿਲਕੁਲ ਨਾਰਮਲ ਹੁੰਦਾ ਕਿ ਪਰਿਵਾਰ ਦੇ ਵਿੱਚ ਬੈਠੇ ਹੁੰਦੇ ਨੇ, ਗੱਲਬਾਤ ਕਰ ਸਕਦੇ ਨੇ, ਸਭ ਦੇ ਨਾਲ ਮਿਲ ਸਕਦੇ ਨੇ, ਜਾਂ ਉੱਥੇ ਵੀ ਕੋਈ ਪਾਬੰਦੀ ਹੁੰਦੀ ਹੈ?
ਉੱਥੇ ਜਿਹੜੀ ਲੁਧਿਆਣੇ ਵਿੱਚ ਪਹਿਲਾਂ ਗੱਲ ਆਈ ਸੀ, ਉਦੋਂ ਉਹਨਾਂ ਨੂੰ ਇਹ ਇਜਾਜ਼ਤ ਨਹੀਂ ਸੀ ਦਿੱਤੀ ਵੀ ਗੁਰਦੁਆਰਾ ਸਾਹਿਬ ਦੇ ਪ੍ਰੀਮਿਸਿਸ ਤੋਂ ਤੁਸੀਂ ਬਾਹਰ ਨਹੀਂ ਜਾਓਗੇ।
ਠੀਕ ਹੈ।
ਬਿਲਕੁਲ 50 ਮੀਟਰ ਤੇ ਉਹਨਾਂ ਦਾ ਘਰ ਸੀ, ਉਹਨਾਂ ਦੀ ਭੈਣ ਦਾ ਘਰ ਸੀ, ਉੱਥੇ ਜਾਣ ਦੀ ਇਜਾਜ਼ਤ ਨਹੀਂ ਸੀ ਦਿੱਤੀ।
ਹੂੰ
ਅਫੀਸਰ ਜਿਹੜੇ ਸੀ ਉਹ ਆਪਣੀ ਲਾਚਾਰੀ ਕਰਦੇ ਸੀ ਵੀ ਸਾਨੂੰ ਜਿੰਨਾ ਅਧਿਕਾਰ ਮਿਲਿਆ ਅਸੀਂ ਉੱਥੇ ਤੱਕ ਹੀ ਜਾ ਸਕਦੇ ਹਾਂ।
ਠੀਕ ਹੈ।
ਸੋ ਇਹਦੇ ਵਾਸਤੇ ਮੈਨੂੰ ਪਤਾ ਨਹੀਂ ਗਾ ਕਿ ਕੀ ਆਇਆ ਹੋਵੇਗਾ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਆਉਣਾ ਉਹਨਾਂ ਨੇ, ਉਸ ਤੋਂ ਅੱਗੇ ਉਹਨਾਂ ਨੂੰ ਕੀ ਇਜਾਜ਼ਤ ਹੋਏਗੀ ਜਿਹੜੀ ਆ ਪ੍ਰਸ਼ਾਸਨ ਨੂੰ, ਉਹ ਸਾਨੂੰ ਹਾਲੇ ਪਤਾ ਨਹੀਂ, ਉਹ ਕੱਲ੍ਹ ਹੀ ਪਤਾ ਲੱਗੀ।
ਹੂੰ ਤੇ ਮੈਂ ਇੱਕ ਹੋਰ ਚੀਜ਼ ਸਮਝਣੀ ਚਾਹੁੰਦਾ, ਕਿਉਂਕਿ ਐਸਜੀਪੀਸੀ ਦੇ ਕਈ ਨੁਮਾਇੰਦੇ ਸਮੇਂ-ਸਮੇਂ ਦੇ ਉੱਤੇ ਮਿਲਦੇ ਰਹੇ ਨੇ। ਇਨਫੈਕਟ ਜਥੇਦਾਰ ਸਾਹਿਬ ਵੀ ਗਏ ਸੀ, ਐਸਜੀਪੀਸੀ ਦੇ ਪ੍ਰਧਾਨ ਵੀ ਗਏ। ਇਹ ਜਿਹੜੀ 3 ਘੰਟੇ ਦੀ ਪੈਰੋਲ ਹੈ, ਕਿ ਐਸਜੀਪੀਸੀ ਵੀ ਕੋਈ ਗੱਲ ਉਹਨਾਂ ਦੇ ਨਾਲ ਕੋਈ ਵਫਦ ਜਾ ਸਕਦਾ ਹੈ ਗੱਲਬਾਤ ਕਰਨ ਦੇ ਲਈ, ਕਿਉਂਕਿ ਇੱਕ ਪਾਸੇ ਪੂਰਾ ਮਾਮਲਾ ਸੁਪਰੀਮ ਕੋਰਟ 'ਚ ਵੀ ਉਹਨਾਂ ਦੀ ਪਟੀਸ਼ਨ ਦੇ ਉੱਤੇ।
ਨਹੀਂ, ਮਿਲਣ ਉੱਥੇ ਮਿਲਣ ਦੇ ਵਿੱਚ ਤਾਂ ਕੋਈ ਨਹੀਂ, ਉੱਥੇ ਜਿਹੜੇ ਗੁਰਦੁਆਰੇ ਦੇ ਜਿਹੜੇ ਦਫ਼ਤਰ ਦੇ ਵਿੱਚ ਜਦੋਂ ਮਿਲਿਆ ਜਾਏਗਾ ਉੱਥੇ ਕੋਈ ਰੁਕਾਵਟ ਨਹੀਂ ਹੈਗੀ, ਕੋਈ ਵੀ ਮਿਲ ਸਕਦਾ, ਪਰਿਵਾਰ ਵੀ ਮਿਲ ਸਕਦਾ।
ਠੀਕ ਹੈ,
ਤੇ ਉਹ ਜਿਹੜਾ ਉਹਦੇ ਚ ਪਿਛਲੀ ਵਾਰ ਦੀ ਜੋ ਸੀਗੀ ਕੋਈ ਵੀ ਆ ਕੇ ਮਿਲਿਆ, ਸਿੰਘ ਸਾਹਿਬ ਵੀ ਮਿਲੇ, ਉਹਨਾਂ ਨੂੰ ਦਸਤਾਰ ਵੀ ਸਜਾਈ ਆਪਣੇ ਪਿਤਾ ਦੇ ਬਾਅਦ ਜਿਹੜੀ ਜੋ ਰਸਮ ਸਾਡੇ ਅੰਦਰ ਆਉਂਦੀ ਆ, ਉਹ ਸਿੰਘ ਸਾਹਿਬਾਨ ਮਿਲੇ, ਉੱਥੇ ਕੋਈ ਵੀ ਮਿਲ ਸਕਦਾ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਮਿਲਣਗੇ, ਕੋਈ ਵੀ ਪਿੰਡ ਵਾਲੇ ਵੀ ਮਿਲਣਗੇ। ਉਹ ਤਾਂ ਪਿਛਲੀ ਵਾਰ ਇਸ ਤਰ੍ਹਾਂ ਸੀਗਾ ਪਰ ਟਾਈਮ ਦੀ ਜਿਹੜੀ ਪੂਰੀ 1 ਘੰਟੇ ਦੀ ਪਾਬੰਦੀ ਸੀ, ਹੁਣ ਉਹ ਟਾਈਮ ਥੋੜਾ ਜਿਹਾ ਜ਼ਿਆਦਾ 3 ਘੰਟੇ ਦਾ, ਸੋ ਹੁਣ ਮੈਨੂੰ ਲੱਗਦਾ ਕਾਫੀ ਲੋਕ ਮਿਲ ਸਕਦੇ ਹੋਣਗੇ।
ਜੀ।
ਘਰ ਜਾਣ ਦੀ ਇਜਾਜ਼ਤ ਦੇਣਗੇ ਜਾਂ ਨਹੀਂ ਦੇਣਗੇ ਇਹ ਹੁਣ ਮੌਕੇ ਤੇ ਪਤਾ ਲੱਗੇਗਾ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਜੋ ਜ਼ਿਕਰ ਕਰ ਰਹੇ ਨੇ ਗੁਰਚਰਨ ਸਿੰਘ ਗਰੇਵਾਲ ਜੀ, ਜਨਵਰੀ 2022 ਦੇ ਵਿੱਚ ਪਹਿਲਾਂ ਪੈਰੋਲ ਮਿਲੀ ਸੀ 1 ਘੰਟੇ ਦੇ ਲਈ ਹੀ। ਹਾਲਾਂਕਿ ਗਰੇਵਾਲ ਜੀ ਇਹ ਜ਼ਿਕਰ ਕਰ ਰਹੇ ਨੇ ਕਿ 1 ਘੰਟੇ ਦਾ ਸਮਾਂ ਮਿਲਿਆ ਸੀ ਕਿ 1 ਘੰਟੇ ਤੱਕ ਤੁਸੀਂ ਉੱਥੇ ਰੁਕ ਸਕਦੇ ਹੋ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਪਹੁੰਚ ਜਾਂਦੀ ਹੈ, ਤਾਂ ਫਿਰ 1 ਘੰਟਾ ਕੰਪਲੀਟ ਕਰਨਾ ਸੀ ਤਾਂ ਉਹ ਇਲਾਕੇ ਦੇ ਵਿੱਚ ਪੁਲਿਸ ਗੇੜੇ ਦਿੰਦੀ ਰਹੀ ਕਾਰ ਦੇ ਵਿੱਚ ਬਿਠਾ ਕੇ ਹੀ। ਖੈਰ ਹੁਣ 3 ਘੰਟਿਆਂ ਦੀ ਪੈਰੋਲ ਮਿਲੀ ਹੈ, 3 ਘੰਟਿਆਂ ਤੱਕ ਉਹ ਆਪਣੇ ਪਰਿਵਾਰ ਦੇ ਨਾਲ ਜਾਂ ਜਿੱਥੇ ਵੀ ਭੋਗ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਗਿਆ ਹੋਏਗਾ ਅੰਤਿਮ ਅਰਦਾਸ ਦਾ ਸਮਾਗਮ, ਉੱਥੇ ਜਾਣਗੇ ਬਲਵੰਤ ਸਿੰਘ ਰਾਜੋਆਣਾ। ਤੇ ਉੱਥੇ ਜਾ ਕੇ ਕੌਣ-ਕੌਣ ਮੁਲਾਕਾਤ ਉਹਨਾਂ ਦੇ ਨਾਲ ਕਰਦਾ ਹੈ, ਇਹ ਅਹਿਮ ਸਵਾਲ ਜ਼ਰੂਰ ਹੈ। ਪਰ ਐਸਜੀਪੀਸੀ ਇਸ ਗੱਲ ਨੂੰ ਲੈ ਕੇ ਜ਼ਰੂਰ ਸਵਾਲ ਚੁੱਕ ਰਹੀ ਹੈ ਕਿ ਜੇਕਰ ਹੋਰ ਜਿਹੜੇ ਕੈਦੀ ਹੈਗੇ ਨੇ ਜਿਨ੍ਹਾਂ ਦੇ ਉੱਤੇ ਸੰਗੀਨ ਇਲਜ਼ਾਮ ਨੇ, ਜੇਕਰ ਉਹਨਾਂ ਨੂੰ ਪੈਰੋਲ 10 ਦਿਨ ਦੀ, 20 ਦਿਨ ਦੀ, 21 ਦਿਨ ਦੀ ਔਰ ਲਗਾਤਾਰ ਸਾਲ ਦੇ ਵਿੱਚ 2-2 3-3 ਵਾਰੀ ਦਿੱਤੀ ਜਾ ਸਕਦੀ ਹੈ, ਤਾਂ ਫਿਰ ਬਲਵੰਤ ਸਿੰਘ ਰਾਜੋਆਣਾ ਨੂੰ ਸਿਰਫ 3 ਘੰਟੇ ਦੀ ਹੀ ਕਿਉਂ ਹੈ ਔਰ ਕਰੀਬ 28 ਸਾਲ ਦੇ ਵਿੱਚ ਸਿਰਫ ਦੂਜਾ ਮੌਕਾ ਹੀ ਕਿਉਂ ਆਇਆ ਜਦੋਂ ਉਹਨਾਂ ਨੂੰ ਪੈਰੋਲ ਮਿਲ ਰਹੀ ਹੈ, ਉਹ ਵੀ ਕੁਝ ਘੰਟਿਆਂ ਦੇ ਲਈ। ਪਹਿਲੀ ਵਾਰ ਦਿੱਤੀ ਗਈ ਸੀ 1 ਘੰਟੇ ਦੇ ਲਈ, ਇਸ ਵਾਰ ਦਿੱਤੀ ਜਾ ਰਹੀ ਹੈ ਸਿਰਫ 3 ਘੰਟਿਆਂ ਦੇ ਲਈ। ਇਸ ਨੂੰ ਲੈ ਕੇ ਜ਼ਰੂਰ ਸਵਾਲ ਚੁੱਕੇ ਜਾ ਰਹੇ ਨੇ। ਜੋ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਬਲਵੰਤ ਸਿੰਘ ਰਾਜੋਆਣਾ ਦੇ ਉੱਤੇ ਇਲਜ਼ਾਮ ਪੂਰੀ ਸਾਜ਼ਿਸ਼ ਘੜਨ ਦੇ ਨੇ ਬੇਅੰਤ ਸਿੰਘ ਕਤਲकांਡ ਦੇ। ਮਰਹੂਮ ਸੀਐਮ ਨੇ ਬੇਅੰਤ ਸਿੰਘ ਉਹਨਾਂ ਦੇ ਕਤਲ ਦੇ ਕੇਸ ਦੇ ਵਿੱਚ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ ਅਦਾਲਤ ਦੇ ਵੱਲੋਂ। 2007 ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ ਬਲਵੰਤ ਸਿੰਘ ਰਾਜੋਆਣਾ ਨੂੰ ਔਰ ਉਸ ਤੋਂ ਬਾਅਦ ਜਿਹੜੀ 2012 ਦੇ ਵਿੱਚ ਇੱਕ ਐਸਜੀਪੀਸੀ ਦੇ ਵੱਲੋਂ ਪਟੀਸ਼ਨ ਦਾਖਲ ਕਰ ਦਿੱਤੀ ਗਈ ਰਾਸ਼ਟਰਪਤੀ ਦੇ ਅੱਗੇ, ਜਿਹੜੀ ਮਰਸੀ ਪਟੀਸ਼ਨ, ਰਹਿਮ ਪਟੀਸ਼ਨ ਹੁੰਦੀ ਹੈ। ਹਾਲਾਂਕਿ ਉਹਨੂੰ ਫਿਰ ਅੱਗੇ ਅਦਾਲਤ ਦੇ ਜਿਹੜਾ ਭੇਜ ਦਿੱਤਾ ਗਿਆ ਗ੍ਰਹਿ ਮੰਤਰਾਲੇ ਦੇ ਕੋਲ ਔਰ ਕਰੀਬ 10-12 ਸਾਲ ਤੋਂ ਉਸ ਦੇ ਉੱਤੇ ਕੋਈ ਫੈਸਲਾ ਨਹੀਂ ਹੋ ਸਕਿਆ ਤੇ ਹੁਣ ਇੱਕ ਮਰਸੀ ਪਟੀਸ਼ਨ ਦੁਬਾਰਾ ਸੁਪਰੀਮ ਕੋਰਟ ਦੇ ਵਿੱਚ ਲਗਾਈ ਗਈ ਹੈ, ਜਿਸ ਦੇ ਵਿੱਚ ਜ਼ਿਕਰ ਹੈ ਕਿ ਤੁਸੀਂ ਫਾਂਸੀ ਦੀ ਸਜ਼ਾ ਜਿਹੜੀ ਦੇਣੀ ਸੀ ਉਹ ਟਾਈਮ ਤੇ ਨਹੀਂ ਦਿੱਤੀ, ਕੋਈ ਫੈਸਲਾ ਨਹੀਂ ਕਰ ਸਕੀ ਸਰਕਾਰ ਜਾਂ ਪ੍ਰਸ਼ਾਸਨ, ਤਾਂ ਇਸ ਕਰਕੇ ਹੁਣ ਫਾਂਸੀ ਦੀ ਸਜ਼ਾ ਇੰਨੇ ਸਾਲਾਂ ਬਾਅਦ ਦੇਣੀ ਠੀਕ ਨਹੀਂ ਹੈ ਤੇ ਇਸ ਕਰਕੇ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲ ਦਿੱਤਾ ਜਾਵੇ। ਤਾਂ 2012 ਦੇ ਵਿੱਚ ਫਾਂਸੀ ਦੇ ਆਦੇਸ਼ ਹੋਏ ਸਨ, ਜਦੋਂ ਫਾਂਸੀ ਦਿੱਤੀ ਜਾਣੀ ਸੀ ਤਾਂ ਫਿਰ ਰਾਤੋਂ ਰਾਤ ਫਾਂਸੀ ਦੀ ਸਜ਼ਾ ਨੂੰ ਟਾਲ ਦਿੱਤਾ ਗਿਆ ਸੀ, ਉਸ ਦੇ ਉੱਤੇ ਰੋਕ ਲੱਗ ਗਈ ਸੀ। ਤਾਂ ਹੁਣ ਮੌਜੂਦਾ ਸਮੇਂ ਦੇ ਵਿੱਚ ਇੱਕ ਦਿਨ ਪਹਿਲਾਂ ਹੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਣ ਵਾਲੀ ਪਟੀਸ਼ਨ ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਸੁਣਵਾਈ ਹੋਈ, ਉਸ ਦੇ ਵਿੱਚ ਅਦਾਲਤ ਨੇ ਰਾਸ਼ਟਰਪਤੀ ਨੂੰ ਅਪੀਲ ਕੀਤੀ ਕਿ ਤੁਸੀਂ 2 ਹਫ਼ਤਿਆਂ ਦੇ ਵਿੱਚ ਇਸ ਦੇ ਉੱਤੇ ਕੋਈ ਫੈਸਲਾ ਕਰੋ ਜੇਕਰ ਕਰ ਸਕਦੇ ਹੋ। ਖੈਰ, ਉਹ ਪੂਰਾ ਮਾਮਲਾ ਵੱਖਰਾ ਹੈ ਤੇ ਇਸ ਵਿਚਾਲੇ ਪਰਿਵਾਰ 'ਚ ਇੱਕ ਦੁੱਖ ਦੀ ਘੜੀ ਹੈ ਬਲਵੰਤ ਸਿੰਘ ਰਾਜੋਆਣਾ ਦੀ। ਉਹਨਾਂ ਦਾ ਭਰਾ ਕੁਲਦੀਪ ਸਿੰਘ ਰਾਜੋਆਣਾ, ਜਿਨ੍ਹਾਂ ਦਾ ਦੇਹਾਂਤ ਹੋਇਆ 14 ਤਰੀਕ ਨੂੰ ਤੇ ਭੋਗ ਹੈ, ਅੰਤਿਮ ਅਰਦਾਸ ਹੋਏਗੀ 20 ਤਰੀਕ ਨੂੰ ਔਰ ਉਸ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਉਹਨਾਂ ਨੂੰ 3 ਘੰਟੇ ਦੀ ਪੈਰੋਲ ਦਿੱਤੀ ਗਈ ਹੈ।